ਇੱਦੋਂ ਕੋਈ ਛੱਤ ਤੇ ਪਾਣੀ ਰੱਖਣਾ ਤੁਸੀਂ, ਪਸ਼ੂ ਪੰਛੀਆਂ ਦੀ ਜਾਨ ਬਚੇਗੀ। ਸਰ, ਅੱਜ 1000 ਤੋਂ ਸ਼ੁਰੂਆਤ ਕਰ ਰਹੇ, ਉਹਦਾ 10,000 ਵੰਡਾਂਗੇ ਆਪਾਂ। ਇਹ ਪੂਰੇ ਸੀਜ਼ਨ 'ਚ 10,000 ਵੰਡ ਦਾਂਗੇ ਆਪਾਂ।
ਸਕੂਨ ਕਿੰਨਾ ਕੁ ਮਿਲਦਾ?
ਬੜਾ ਸਕੂਨ ਮਿਲਦਾ ਸਰ, ਮੈਂ ਕਹਿੰਦਾ ਇਹ ਤੋਂ ਪਵਿੱਤਰ ਕੋਈ ਕੰਮ ਹੀ ਨਹੀਂ ਆ। ਦੇਖੋ, ਮੈਂ ਕਟੋਰਾ ਦੇ ਰਿਹਾ, ਜਿਹੜਾ ਵੀ ਪਾਣੀ ਪਾਏਗਾ ਉਹਨੂੰ ਪੁੰਨ ਤੇ ਮਿਲੇਗਾ ਹੀ ਨਾ। ਤੁਸੀਂ ਪੰਜਾਬੀ ਸਮਝੋ, ਸਵਰਗਾਂ ਦੇ ਪਲਾਟ ਬੁੱਕ ਹੋ ਰਹੇ ਆ। ਸਾਨੂੰ ਦੇਖ ਕੇ ਸ਼ਾਇਦ ਲੋਕਾਂ ਨੂੰ ਹੋਰ ਆਵੇਗਾ, ਲੋਕੀ ਆਪ ਖੁਦ ਜਾ ਕੇ ਘੁਮਿਆਰਾਂ ਕੋਲ ਜਾ ਕੇ ਖਰੀਦਣਗੇ ਤੇ ਛੱਤਾਂ ਤੇ ਰੱਖਣਗੇ, ਜਿੰਨਾ ਬੜੀ ਜਾਨ ਬਚੇਗੀ ਤੇ ਰੋਜ਼ਗਾਰ ਵੀ ਮਿਲੇਗਾ ਘੁਮਿਆਰਾਂ ਨੂੰ।
ਉੱਤਰੀ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਤਾਂ ਹੁਣ ਤਾਪਮਾਨ ਜਿਹੜਾ ਲਗਾਤਾਰ ਵੱਧ ਰਿਹਾ। ਸੋ ਅੰਮ੍ਰਿਤਸਰ ਗੁਰਨਗਰੀ ਦੀ ਗੱਲ ਕਰੀਏ ਤਾਂ ਅਕਸਰ ਅੰਮ੍ਰਿਤਸਰ ਵਾਸਤੇ ਸ਼ਬਦ ਵਰਤੇ ਜਾਂਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਠੰਡ ਵੀ ਬਹੁਤ ਜ਼ਿਆਦਾ ਪੈਂਦੀ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ। ਹੁਣ ਗਰਮੀ ਦੀ ਸ਼ੁਰੂਆਤ ਹੋਈ ਹੈ, ਸੋ ਤਾਪਮਾਨ ਦਿਨੋਂ ਦਿਨ ਵੱਧ ਰਿਹਾ, ਜਿਸ ਕਰਕੇ ਅੰਮ੍ਰਿਤਸਰ ਵਾਸੀਆਂ ਦੇ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਔਰ ਮਿੱਟੀ ਦੇ ਜਿਹੜੇ ਇਹ ਕੁੱਜੇ ਨੇ, ਭਾਂਡੇ ਨੇ, ਇਹ ਸੜਕਾਂ ਤੇ ਵੰਡੇ ਜਾ ਰਹੇ ਆ ਤਾਂ ਜੋ ਪੰਛੀਆਂ ਵਾਸਤੇ ਜਾਂ ਪਸ਼ੂਆਂ ਵਾਸਤੇ ਪਾਣੀ ਦਾ ਪ੍ਰਬੰਧ ਲੋਕ ਕਰ ਸਕਣ, ਆਪਣੇ ਘਰਾਂ ਦੇ ਛੱਤਾਂ ਤੇ ਰੱਖ ਸਕਣ ਜਾਂ ਕਿਤੇ ਚੌਂਕਾਂ ਤੇ ਰੱਖ ਸਕਣ ਜਿੱਥੇ ਕਿ ਪੰਛੀ ਪਸ਼ੂ ਪਾਣੀ ਪੀ ਸਕਣ। ਸਰ, ਤੁਹਾਡਾ ਨਾਮ ਕੀ ਹੈ ਜੀ?
ਜੀ, ਮੇਰਾ ਨਾਮ ਜੀ ਧੀਰਜ ਗਿੱਲ ਜੀ। ਜੀ, ਸਾਡੀ ਸੰਸਥਾ ਦਾ ਨਾਮ ਨੈਣ ਗਲੋਬਲ ਫਾਊਂਡੇਸ਼ਨ ਆ। ਇੱਥੇ ਕੋਈ ਛੱਤ ਤੇ ਪਾਣੀ ਰੱਖਣਾ ਤੁਸੀਂ, ਪਸ਼ੂ ਪੰਛੀਆਂ ਦੀ ਜਾਨ ਬਚੇਗੀ।
ਸੋ ਕੀ ਲੱਗਦਾ ਕਿ ਇਹ ਜਿਹੜਾ ਕੰਮ ਕਰਦੇ ਹੋ, ਇਹ ਕੰਮ ਕੋਈ ਕੋਈ ਕਰਦਾ ਹੈ, ਹਰ ਕੋਈ ਨਹੀਂ ਕਰ ਸਕਦਾ। ਸੋ ਕਿੰਨੀ ਖੁਸ਼ੀ ਮਿਲਦੀ ਹੈ ਔਰ ਕਦੋਂ ਕਦੋਂ ਤੋਂ ਕਰ ਰਹੇ ਹੋ ਇਹ ਕੰਮ?
ਬੜਾ ਮਨ ਨੂੰ ਬੜਾ ਸਕੂਨ ਮਿਲਦਾ ਵਾ ਸਾਨੂੰ। 10-12 ਸਾਲ ਹੋ ਗਏ ਇਹੋ ਕੰਮ ਕਰ ਰਹੇ। ਅਸੀਂ ਸਕੂਲਾਂ 'ਚ ਵੀ ਜਾ ਰਹੇ ਹਾਂ, ਸਾਰੇ ਪਾਸੇ ਜਾ ਰਹੇ ਹਾਂ ਤੇ ਹੁਣ ਕੋਸ਼ਿਸ਼ ਹੈ ਕਿ ਇੱਥੇ ਵੰਡ ਰਹੇ, ਅਪੀਲ ਵੀ ਕਰ ਰਹੇ, ਸਮਝਾ ਵੀ ਰਹੇ ਲੋਕਾਂ ਨੂੰ ਕਿ ਇਹ ਕੰਮ ਕਰੋ ਤੇ ਜਿੰਨਾ ਦੇ ਨਾਲ ਪਸ਼ੂ ਪੰਛੀਆਂ ਦੀ ਜਾਨ ਬਚੇ। ਹਾਂਜੀ।
ਸੋ ਇਹ ਜਿਹੜਾ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ, ਮੋਟਰਸਾਈਕਲ ਸਵਾਰ, ਗੱਡੀਆਂ ਸਵਾਰ, ਈ ਰਿਕਸ਼ਾ ਸਵਾਰ ਲੋਕਾਂ ਨੂੰ ਇਹ ਕੁੱਜੇ ਵੰਡੇ ਜਾ ਰਹੇ ਆ ਤਾਂ ਜੋ ਉਹ ਪਸ਼ੂ ਪੰਛੀਆਂ ਵਾਸਤੇ ਕੁੱਜੇ ਰੱਖ ਸਕਣ, ਤਾਂ ਉਹਨਾਂ ਦਾ ਜਿਹੜਾ ਪਾਣੀ ਪੀ ਕੇ ਜੀਵਨ ਬਚ ਸਕੇ। ਗਰਮੀ ਦਾ ਕਹਿਰ ਦੇਖਣ ਨੂੰ ਮਿਲਦਾ, ਸੋ ਕਈ ਲੋਕ ਜਿਹੜੇ ਨੇ ਗਰਮੀਆਂ ਕਰਕੇ ਮੌਤ ਦਾ ਸ਼ਿਕਾਰ ਹੁੰਦੇ ਨੇ, ਲੂ ਦਾ ਸ਼ਿਕਾਰ ਹੋ ਜਾਂਦੇ ਆ।
ਸਿਗਨਲ ਹੋ ਗਿਆ, ਸਿਗਨਲ ਹੋ ਗਿਆ ਯਾਰ ਇੱਧਰ।
ਸੋ ਇਸੇ ਦੇ ਨਾਲ ਨਾਲ ਪਸ਼ੂ ਜਿਹੜੇ ਪੰਛੀ ਆ ਉਹ ਬੋਲ ਨਹੀਂ ਸਕਦੇ, ਪਰ ਉਹਨਾਂ ਦੇ ਵਾਸਤੇ, ਬੇਜ਼ੁਬਾਨਾਂ ਦੇ ਵਾਸਤੇ ਅੱਜ ਇਹ ਉਪਰਾਲਾ ਕੀਤਾ ਗਿਆ। ਮੈਡਮ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ ਹੈ, ਕਿਉਂਕਿ ਪੰਛੀਆਂ ਵਾਸਤੇ ਜੋ ਬੋਲ ਨਹੀਂ ਸਕਦੇ ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਹੈ?
ਬਹੁਤ ਵਧੀਆ ਗੱਲ ਹੈ ਜੀ ਇਹ ਤੇ, ਮਤਲਬ ਜੋ ਨਹੀਂ ਬੋਲ ਸਕਦੇ ਉਹਨਾਂ ਵਾਸਤੇ ਤੁਸੀਂ ਕਰ ਰਹੇ ਹੋ, ਇਹ ਬਹੁਤ ਵਧੀਆ ਗੱਲ ਹੈ। ਅੱਛਾ
ਸੋ ਬਾਕੀਆਂ ਨੂੰ ਵੀ ਕੀ ਅਪੀਲ ਕਰਦੇ ਹੋ, ਕਿਉਂਕਿ ਗਰਮੀ ਹੈ?
ਜੀ, ਸਾਰੇ ਕਰੋ, ਜੋ ਨਹੀਂ ਬੋਲ ਸਕਦੇ, ਜੋ ਨਹੀਂ ਕਹਿ ਸਕਦੇ, ਉਹਨਾਂ ਵਾਸਤੇ ਸਾਰੀ ਹੈਲਪ ਕਰੋ।
ਸਾਰੇ।
ਸੋ ਅੰਮ੍ਰਿਤਸਰ ਨਾਵਲਟੀ ਚੌਂਕ ਤੇ ਜਿੱਥੇ ਇਹ ਮਿੱਟੀ ਦੇ ਜਿਹੜੇ ਭਾਂਡੇ ਆ ਉਹ ਵੰਡੇ ਜਾ ਰਹੇ ਆ ਔਰ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਸਰ, ਕਿੰਨਾ ਕੁ ਅੱਜ ਜਿਹੜਾ ਬਰਤਨ ਲੈ ਕੇ ਆਏ ਮਿੱਟੀ ਦਾ?
ਸਰ, ਅੱਜ 1000 ਤੋਂ ਸ਼ੁਰੂਆਤ ਕਰ ਰਹੇ, ਉਹਦਾ 10,000 ਵੰਡਾਂਗੇ ਆਪਾਂ। ਇਹ ਪੂਰੇ ਸੀਜ਼ਨ 'ਚ 10,000 ਵੰਡ ਦਾਂਗੇ ਆਪਾਂ।
ਸੋ ਕਦੋਂ ਤੋਂ ਸ਼ੁਰੂ ਕੀਤਾ ਇਹ ਕੰਮ?
ਅੱਜ ਹੀ ਸ਼ੁਰੂਆਤ ਕੀਤੀ ਸਰ।
ਇਸ ਤੋਂ ਪਹਿਲਾਂ ਵੀ ਕਰਦੇ ਰਹੇ ਹੋ?
ਪਹਿਲਾਂ ਸਰ 10-12 ਸਾਲ ਹੋ ਗਏ ਰੈਗੂਲਰ ਕਰ ਰਹੇ ਹਾਂ, ਹਰ ਸਾਲ ਹੀ ਕਰਦੇ ਆ।
ਸਕੂਨ ਕਿੰਨਾ ਕੁ ਮਿਲਦਾ?
ਬੜਾ ਸਕੂਨ ਮਿਲਦਾ ਸਰ, ਮੈਂ ਕਹਿੰਦਾ ਇਹ ਤੋਂ ਪਵਿੱਤਰ ਕੋਈ ਕੰਮ ਹੀ ਨਹੀਂ ਆ। ਦੇਖੋ, ਮੈਂ ਕਟੋਰਾ ਦੇ ਰਿਹਾ, ਜਿਹੜਾ ਵੀ ਪਾਣੀ ਪਾਏਗਾ ਉਹਨੂੰ ਪੁੰਨ ਤੇ ਮਿਲੇਗਾ ਹੀ ਨਾ। ਤੁਸੀਂ ਪੰਜਾਬੀ ਸਮਝੋ, ਸਵਰਗਾਂ ਦੇ ਪਲਾਟ ਬੁੱਕ ਹੋ ਰਹੇ ਆ।
ਸਵਾਲ ਹੈ, ਜਿਹੜੇ ਮਿੱਟੀ ਦੇ ਭਾਂਡੇ ਅਲੋਪ ਹੋ ਰਹੇ ਆ, ਅੱਜ ਕੱਲ ਲੋਕ ਇਹਨੂੰ ਵਰਤਣਾ ਬੰਦ ਕਰ ਰਹੇ ਆ, ਇੱਕ ਉਹਨੂੰ ਵੀ ਘੁਮਿਆਰ ਨੂੰ ਵੀ ਜਿਹੜਾ ਆਮਦਨ ਵਧੂਗੀ ਉਹਦੀ ਵੀ ਔਰ ਬਾਕੀ ਲੋਕਾਂ ਵਿੱਚ ਜਾਗਰੂਕਤਾ।
ਹਾਂਜੀ ਹਾਂਜੀ ਹਾਂਜੀ। ਸਰ, ਮਿੱਟੀ 'ਚ ਪਾਣੀ ਤੇ ਤੁਹਾਨੂੰ ਵੀ ਪਤਾ ਕਿ ਇਹ ਕਿੰਨਾ ਪਿਓਰਿਟੀ ਹੁੰਦੀ ਆ। ਜਿਹੜੇ ਆਪਾਂ ਦੂਸਰੇ ਸਟੀਲ ਦੇ ਬਰਤਨ ਵਰਤ ਰਹੇ ਆ, ਪਲਾਸਟਿਕ ਦੇ ਬਰਤਨ ਤੋਂ ਬਿਮਾਰੀਆਂ ਹੀ ਆ ਨਾ। ਮਿੱਟੀ ਤਾਂ ਵੈਸੇ ਬੜੀ ਪਵਿੱਤਰ ਆ। ਹਾਂਜੀ।
ਸੋ ਇੱਕ ਪਾਸੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇਹ ਨੇਕ ਉਪਰਾਲਾ ਹੋਇਆ, ਬਾਕੀ ਹਰ ਜਗ੍ਹਾ ਵੀ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਸਰ। ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਕੰਮ ਕਰੋ, ਸਾਰਿਆਂ ਨੂੰ ਕਰਨਾ ਚਾਹੀਦਾ ਵਾ ਆਪਣੇ ਆਪਣੇ ਸ਼ਹਿਰ ਤੇ ਆਪਣੇ। ਮੈਂ ਕਹਿੰਦਾ ਜ਼ਿਆਦਾ ਨਹੀਂ ਤੇ ਇੱਕ ਇੱਕ ਕਟੋਰਾ ਹੀ ਰੱਖੀ ਜਾਣ। ਜੇ 10,000, 1000, 500 ਨਹੀਂ ਮੈਂ ਕਹਿ ਰਿਹਾ, ਹਰ ਬੰਦਾ ਇੱਕ ਕਟੋਰਾ ਛੱਤ ਤੇ ਰੱਖ ਲੇ ਤੇ ਬੜੀ ਜਾਨ ਬਚ ਸਕਦੀ ਹੈ ਜਾਨਵਰਾਂ ਦੀ, ਪੰਛੀਆਂ ਦੀ। ਉਹ ਤੁਹਾਨੂੰ ਦੇਖੋ, ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਉਹਨਾਂ ਨੂੰ ਪਾਣੀ ਮਿਲਦਾ ਹੀ ਨਹੀਂ, ਤਲਾਬ ਖਤਮ ਹੋ ਚੁੱਕੇ ਆ ਤੇ ਪਾਣੀ ਤਾਂ ਸਾਨੂੰ ਹੀ ਉਹਨਾਂ ਦਾ ਇੰਤਜ਼ਾਮ ਕਰਨਾ ਚਾਹੀਦਾ, ਇਹ ਸਾਡੀ ਡਿਊਟੀ ਬਣਦੀ ਆ।
ਸੋ ਇੱਕ ਤੁਸੀਂ ਬਹੁਤ ਵੱਡਾ ਉਪਰਾਲਾ ਵੀ ਕੀਤਾ ਕਿ ਜਿੱਥੇ ਤੁਸੀਂ ਕਿਹਾ ਕਿ ਘੁਮਿਆਰਾ ਤੁਸੀਂ ਲੈ ਕੇ ਆਨੇ ਪਏ ਆ, ਉਹਨਾਂ ਦੀ ਵੀ ਜਿਹੜੀ ਕਲਾ ਦਾ ਮੁੱਲ ਪੈ ਰਿਹਾ।
ਬਿਲਕੁਲ ਬਿਲਕੁਲ ਸਰ, ਉਹ ਤੇ ਦੇਖੋ ਰੋਜ਼ਗਾਰ ਖਤਮ ਹੋਈ ਜਾ ਰਿਹਾ। ਇਹ ਘੁਮਿਆਰਾਂ ਤੋਂ ਲੈ ਕੇ ਆ ਰਹੇ, ਕੋਈ ਚਾਈਨੀਜ਼ ਨਹੀਂ ਆ, ਇਹ ਆਪਣੇ ਇੰਡੀਅਨ ਆ, ਆਪਣੇ ਅੰਮ੍ਰਿਤਸਰ ਚ ਬਣ ਰਹੇ ਆ, ਉਹਨਾਂ ਨੂੰ ਵੀ ਕਾਰੋਬਾਰ ਵੀ ਮਿਲਦਾ ਪਿਆ। ਫਿਰ ਇਹ ਇਹੀ ਅੱਜ ਬਣ ਰਹੇ ਆ ਤੇ ਮੈਂ ਸੋਚ ਰਿਹਾ ਵਾਂ ਕਿ ਸਾਨੂੰ ਦੇਖ ਕੇ ਸ਼ਾਇਦ ਲੋਕਾਂ ਨੂੰ ਹੋਰ ਆਵੇਗਾ, ਲੋਕੀ ਆਪ ਖੁਦ ਜਾ ਕੇ ਘੁਮਿਆਰਾਂ ਕੋਲ ਜਾ ਕੇ ਖਰੀਦਣਗੇ ਤੇ ਛੱਤਾਂ ਤੇ ਰੱਖਣਗੇ, ਜਿੰਨਾ ਬੜੀ ਜਾਨ ਬਚੇਗੀ ਤੇ ਰੋਜ਼ਗਾਰ ਵੀ ਮਿਲੇਗਾ ਘੁਮਿਆਰਾਂ ਨੂੰ।
ਇਹ ਆਪਣੇ ਦੋਸਤਾਂ ਦੇ ਵਿੱਚ ਕਲੈਕਸ਼ਨ ਕਰਕੇ ਇਹ ਉਪਰਾਲਾ ਕਰ।
ਹਾਂਜੀ ਹਾਂਜੀ ਸਰ, ਸਾਡੀ ਐਨਜੀਓ ਆ ਤੇ ਐਨਜੀਓ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਵਾ। ਐਨਜੀਓ ਵਾਲੇ ਹੀ ਕਰਦੇ ਆ, ਪਰ ਰਲ ਮਿਲ ਕੇ ਹੀ ਕਰਦੇ ਆ, ਕੋਈ ਇਹ ਸਰਕਾਰੀ ਮਦਦ ਨਹੀਂ ਲੈਂਦੇ।
ਸੋ ਬਾਕੀ ਸਰਕਾਰ ਨੂੰ ਵੀ ਉਪਰਾਲੇ ਚਾਹੀਦੇ ਆ ਕਿਉਂਕਿ ਰੁੱਖ ਵੀ ਬੜੇ ਘਟਦੇ ਪਏ ਆ,
ਜ਼ਰੂਰ ਕਰਨਾ ਚਾਹੀਦਾ ਸਰ, ਜ਼ਰੂਰ ਕਰਨਾ ਚਾਹੀਦਾ ਸਰਕਾਰ ਨੂੰ।
ਰੁੱਖ ਦੀ ਗਿਣਤੀ ਵੀ ਬੜੀ ਘੱਟ ਹੁੰਦੀ ਪਈ, ਜੰਗਲ ਘੱਟ ਹੋ ਰਹੇ ਆ।
ਹਾਂਜੀ ਹਾਂਜੀ।
ਬਿਲਕੁਲ, ਅੰਮ੍ਰਿਤਸਰ ਗੁਰਨਗਰੀ, ਜਿੱਥੇ ਅਕਸਰ ਇਸ ਨਗਰੀ ਦੀ ਤਾਰੀਫ ਕੀਤੀ ਜਾਂਦੀ ਹੈ। ਕੋਈ ਸੇਵਾ ਕਰਦਾ ਹੈ ਲੰਗਰ ਲਾ ਕੇ, ਕੋਈ ਸੇਵਾ ਕਰਦਾ ਹੈ ਗੁਰੂ ਘਰ ਜਾ ਕੇ, ਕੋਈ ਸੇਵਾ ਕਰਦਾ ਹੈ ਬੇਜ਼ੁਬਾਨਾਂ ਦੀ। ਅੱਜ ਇਹਨਾਂ ਨੌਜਵਾਨਾਂ ਨੇ ਆਪਣੇ ਦੋਸਤੀ ਦਾ ਜਿਹੜਾ ਗਰੁੱਪ ਹੁੰਦਾ ਉਸ ਤੋਂ ਜਿਹੜੇ ਪੈਸੇ ਇਕੱਠੇ ਕੀਤੇ, ਨੇਕ ਕੰਮ ਸ਼ੁਰੂ ਕੀਤਾ ਕਰਨਾ, ਪੰਛੀਆਂ ਵਾਸਤੇ ਜਿਹੜੇ ਮਿੱਟੀ ਦੇ ਭਾਂਡੇ ਵੰਡੇ ਨੇ ਤਾਂ ਜੋ ਪੰਛੀਆਂ ਦੇ ਵਾਸਤੇ ਪਾਣੀ ਦਾ ਇੰਤਜ਼ਾਮ ਹੋ ਸਕੇ ਅਤੇ ਉਹ ਗਰਮੀ ਦੇ ਕਹਿਰ 'ਚ ਨਾ ਮਰ ਸਕਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।